ਮਾਨ ਸਾਹਿਬ ਮੇਰੇ ਵੱਲ ਕਿਉਂ ਭੇਜ ਦਿੰਦੇ ਆ? ਆਹ ਨਾਲੇ ਕਰੋ ਕੀ ਆ, ਮੈਂ ਆਪਣੀ ਦੁਕਾਨ ਦੇ ਸਾਈਡ ਤੇ ਖੜਾ, ਮੇਰੀ ਆਪਣੀ ਜਗ੍ਹਾ ਵਾ। ਸ਼ਹਿਰ 'ਚ ਹੋਰ ਨਹੀਂ ਦੇਣ ਕਰੋਚਮੈਂਟ ਦੀਦੀ। ਆਪ ਦੀ ਸਰਕਾਰ ਆ, ਮਾਨ ਸਾਹਿਬ ਇੱਥੇ ਹੈਗੇ ਆ। ਜਦੋਂ ਆਂਦਾ ਫੋਨ ਕਰਕੇ, ਜਾਓ ਜੀ ਗੋਗਲਾ ਸਾਹਿਬ ਦਾ ਚੱਕ ਲਿਆ। ਕਿਉਂ ਗੋਗਲਾ ਦਾ ਬਾਕੀ ਸ਼ਹਿਰ 'ਚ ਹੋਤੀ ਦਾ ਨਹੀਂ ਕੋਈ? ਮੈਂ ਕਿਹਾ ਪਹਿਲਾਂ ਸ਼ਹਿਰ ਦਾ ਕਰਾ ਲਓ, ਸਵਾ ਪੰਜ ਹੋ ਗਏ ਆ। ਪੰਜ ਵਜੇ ਤੁਹਾਡੀ ਡਿਊਟੀ ਖਤਮ ਹੋ ਜਾਂਦੀ, ਪੰਜ ਵਜੇ ਤੋਂ ਬਾਅਦ ਤੁਸੀਂ ਆ ਸਕਦੇ ਆ?
ਜਿਹੜਾ ਗਲਤ ਹੈ ਤਾਂ ਗਲਤ ਹੀ ਹੈ, ਚਾਹੇ ਉਹ ਪੋਲੀਟੀਕਲ ਦਬਾਅ ਹੋਵੇ ਚਾਹੇ ਨਾ ਹੋਵੇ। ਇੱਥੇ ਕਾਰਵਾਈ ਉਹਨਾਂ ਨੂੰ ਕਿਹਾ ਆਪਣਾ ਸਮਾਨ ਪਿੱਛੇ ਕਰੋ, ਯਾਨੀ ਕਿ ਉਹਨੂੰ ਹਟਾ ਲਓ, ਉਹਨਾਂ ਨੇ ਨਹੀਂ ਹਟਾਇਆ। ਮੂਹਰੇ ਆ ਗਏ ਸੀ ਕ੍ਰੇਨ ਜਦੋਂ ਅਸੀਂ ਬਜਰੀ ਉਹਨਾਂ ਦੀ ਪਾਉਣ ਲੱਗੇ।
ਸ਼ਹਿਰ ਅੰਦਰ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਨਗਰ ਨਿਗਮ ਦੀ ਤਹਿ ਬਜ਼ਾਰੀ ਟੀਮ ਵੱਲੋਂ ਚਲਾਏ ਗਏ ਅਭਿਆਨ ਦੇ ਤਹਿਤ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਤਾਂ ਜੋ ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਸਕੇ। ਜਿਸ ਦੇ ਚੱਲਦਿਆਂ ਟੀਮ ਵੱਲੋਂ ਹੁਸ਼ਿਆਰਪੁਰ ਰੋਡ ਵਿਖੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਸਮੇਂ ਭਾਜਪਾ ਦੇ ਸਾਬਕਾ ਮੇਅਰ ਅਰੁਣ ਖੋਸਲਾ ਖਿਲਾਫ ਕੀਤੀ ਜਾ ਰਹੀ ਕਾਰਵਾਈ ਦੌਰਾਨ ਹੰਗਾਮਾ ਹੋ ਗਿਆ। ਇਸ ਦੌਰਾਨ ਭਾਜਪਾ ਦੇ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਮੌਜੂਦਾ ਪੰਜਾਬ ਸਰਕਾਰ ਦੇ ਫਗਵਾੜਾ ਤੋਂ ਨੇਤਾ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਆਦੇਸ਼ਾਂ ਤੇ ਹੀ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਖੋਸਲਾ ਨੇ ਕਿਹਾ ਕਿ ਇਹ ਸਿਰਫ ਇਸ ਲਈ ਕੀਤਾ ਜਾ ਰਿਹਾ ਕਿ ਉਹ ਭਾਜਪਾ ਦਾ ਨੇਤਾ ਹੈ। ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਪਹਿਲਾਂ ਸ਼ਹਿਰ ਅੰਦਰ ਹੋ ਰਹੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ, ਫਿਰ ਉਹ ਆਪਣਾ ਸਮਾਨ ਆਪ ਹੀ ਚੁੱਕ ਲੈਣਗੇ।
ਸ਼ਹਿਰ ਦੇ ਵਿੱਚ ਹੋਰ ਅਕਰੋਚਮੈਂਟ ਆ, ਮਾਨ ਸਾਹਿਬ ਮੇਰੇ ਵੱਲ ਕਿਉਂ ਭੇਜ ਦਿੰਦੇ ਆ? ਆਹ ਨਾਲੇ ਕਰੋ ਕੀ ਆ, ਮੈਂ ਆਪਣੀ ਦੁਕਾਨ ਦੇ ਸਾਈਡ ਤੇ ਖੜਾ, ਮੇਰੀ ਆਪਣੀ ਜਗ੍ਹਾ ਵਾ। ਸ਼ਹਿਰ 'ਚ ਹੋਰ ਨਹੀਂ ਦੇਣ ਕਰੋਚਮੈਂਟ ਦੀਦੀ। ਕਿੰਨਾ ਸ਼ਹਿਰ ਆ, ਕਦੀ ਬਾਬਾ ਕਦੀ ਆ ਕਲਵਾਣਾ ਦਾ। ਕਿਆ ਮੇਰੀ ਦੁਕਾਨ ਹੀ ਦੀਦੀ? ਕਿੰਨੇ ਸਾਲ ਹੋ ਗਏ ਅੱਜ ਮੈਨੂੰ ਇੱਥੇ ਕੰਮ ਕਰਦੇ ਨੂੰ। ਜਦੋਂ ਮਾਨ ਸਾਹਿਬ ਦਾ ਫੋਨ ਹੁੰਦਾ ਜੀ, ਉੱਥੋਂ ਜਾ ਕੇ ਚੱਕ ਲਿਆ, ਸੁਪਰਡੈਂਟ ਆ ਜਾਂਦੇ ਜੀ। ਪੰਜ ਵਜੇ ਤੋਂ ਬਾਅਦ ਤੁਸੀਂ ਸਵਾ ਪੰਜ ਆਉਂਦੇ ਆ, ਟਾਈਮ ਆ ਨੌ ਤੋਂ ਪੰਜ ਤੁਹਾਡੇ ਦਫ਼ਤਰ ਬੰਦ ਹੋ ਜਾਂਦੇ ਆ, ਸਰਕਾਰੀ ਰਾਹ ਤੇ ਬੰਦ, ਪੰਜ ਵਜੇ ਤੁਸੀਂ ਘਰਾਂ ਨੂੰ ਚੱਲ ਜਾਂਦੇ ਆ।
ਨਹੀਂ ਮੇ ਮੇਅਰ ਸਾਹਿਬ, ਜਿੱਦਾਂ ਪੁਲ ਤੋਂ ਉੱਤਰਦੇ ਸਾਰੇ ਹੀ ਸਾਰੇ ਰੋਡ ਤੇ ਲੋਕਾਂ
ਤੁਹਾਡਾ ਟਾਈਮ ਕੀ ਆ?
ਸਾਰੀ ਇਨਕਰੋਚਮੈਂਟ ਆ।
ਨੇ ਸਮਾਨ ਲਗਾਇਆ, ਪਿੱਛੋਂ ਵੀ ਸਾਰੇ ਚੱਕਦੇ ਆਏ ਆ ਜੀ।
ਸਾਰੇ ਚੱਕਦੇ, ਕਿਸੇ ਵੀ ਨਹੀਂ ਚੱਕਦੇ। ਚੱਕਦੇ ਕੀ ਆ, ਇੱਕ ਮੈਂ ਹੀ ਆ ਟਾਰਗੇਟ
ਨਹੀਂ, ਤੁਹਾਨੂੰ ਟਾਰਗੇਟ ਕਰਨ ਦਾ
ਬਾਰ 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 ਟਾਰਗੇਟ ਕਿਉਂ ਕਰ ਰਹੇ ਤੁਹਾਨੂੰ?
ਮੌਜੂਦਾ ਸਰਕਾਰ ਕਰਕੇ। ਮੌਜੂਦਾ ਸਰਕਾਰ ਜੋ ਆ, ਆਪ ਦੀ ਸਰਕਾਰ ਆ, ਮਾਨ ਸਾਹਿਬ ਇੱਥੇ ਹੈਗੇ ਆ। ਜਦੋਂ ਆਂਦਾ ਫੋਨ ਕਰਕੇ, ਜਾਓ ਜੀ ਗੋਗਲਾ ਸਾਹਿਬ ਦਾ ਚੱਕ ਲਿਆ। ਕਿਉਂ ਗੋਗਲਾ ਦਾ ਬਾਕੀ ਸ਼ਹਿਰ 'ਚ ਹੋਤੀ ਦਾ ਨਹੀਂ ਕੋਈ? ਡਿਵੈਲਪਮੈਂਟ ਤਾਂ ਹੋਣੀ ਨਹੀਂ, ਵਿਕਾਸ ਤਾਂ ਹੋਣੀ। ਪਲਾਹੀ ਰੋਡ ਸੜਕਾਂ ਬੁਰਾ ਹਾਲ, ਸਾਰੇ ਸ਼ਹਿਰ ਦੀਆਂ ਸੜਕਾਂ ਦਾ ਬੁਰਾ ਹਾਲ ਆ। ਅੱਜ ਦੇਖੋ ਸੀ ਸੜਕਾਂ ਦਾ ਹਾਲ ਕੀ ਆ। ਜਿੱਦਾਂ ਮਾਨ ਸਾਹਿਬ ਕਹਿੰਦੇ, ਸਿੱਧਾ ਮੇਰੀ ਦੁਕਾਨ ਤੇ ਆ ਕੇ ਖੜ ਜਾਂਦੇ ਆ।
ਤੇ ਹੁਣ ਕੀ ਗੱਲਬਾਤ ਹੋਈ ਅਧਿਕਾਰੀਆਂ ਨਾਲ?
ਬਸ ਆਹੀ ਗੱਲ ਹੋਈ, ਮੈਂ ਕਿਹਾ ਪਹਿਲਾਂ ਸ਼ਹਿਰ ਦਾ ਕਰਾ ਲਓ, ਸਵਾ ਪੰਜ ਹੋ ਗਏ ਆ।
ਹਾਂਜੀ।
ਪੰਜ ਵਜੇ ਤੁਹਾਡੀ ਡਿਊਟੀ ਖਤਮ ਹੋ ਜਾਂਦੀ, ਪੰਜ ਵਜੇ ਤੋਂ ਬਾਅਦ ਤੁਸੀਂ ਆ ਸਕਦੇ ਆ?
ਹੂੰ। ਨਹੀਂ, ਤੁਹਾਡੀ ਤੁਹਾਡੀ ਕੋਈ ਸੀਨੀਅਰ ਅਧਿਕਾਰੀਆਂ ਨਾਲ ਨਹੀਂ ਗੱਲਬਾਤ ਹੋਈ?
ਨੌ ਤੋਂ ਪੰਜ। ਮੇਰੀ ਕਿਸੇ ਨਾਲ ਨਹੀਂ ਕੋਈ ਗੱਲ ਨਹੀਂ ਹੋਈ ਜੀ।
ਤੇ ਤੁਹਾਨੂੰ ਕਿਉਂ ਟਾਰਗੇਟ ਹਰ ਵਾਰ?
ਬਸ ਮੇਨ ਵਾਰ ਬਸ ਹਰ ਵਾਰੀ ਮੈਨੂੰ ਹੀ ਆ ਜਾਂਦੇ ਆ।
ਉਧਰ ਤਹਿ ਬਜ਼ਾਰੀ ਵਿਭਾਗ ਦੇ ਸੁਪਰੀਡੈਂਟ ਗੁਰਮੇਲ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਸੀਨੀਅਰ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਹੀ ਪੂਰੇ ਸ਼ਹਿਰ ਵਿੱਚੋਂ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ, ਪਰ ਇਹ ਜੋ ਵਿਅਕਤੀ ਹੈ ਇਹ ਆਪਣਾ ਸਮਾਨ ਉਠਾਉਣ ਦੀ ਬਜਾਏ ਮਸ਼ੀਨ ਅੱਗੇ ਹੀ ਖੜਾ ਹੋ ਗਿਆ।
ਜਿਸ ਸੰਬੰਧੀ ਉਨ੍ਹਾਂ ਵੱਲੋਂ ਸੀਨੀਅਰ ਅਧਿਕਾਰੀਆਂ ਨੂੰ ਦੱਸ ਦਿੱਤਾ ਜਾਵੇਗਾ।
ਮਾਮਲਾ ਉਹ ਉਹਨਾਂ ਦਾ ਬਜਰੀ ਦਾ ਕਾਰੋਬਾਰ ਕੀਤਾ ਜਾ ਰਿਹਾ ਉਸ ਦੁਕਾਨਦਾਰ ਵੱਲੋਂ। ਪਹਿਲਾਂ ਵੀ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਆਪਣੇ ਇਹ ਬਜਰੀ ਦਾ ਕਾਰੋਬਾਰ ਬੰਦ ਕਰ ਦਿਓ, ਉਹਨਾਂ ਵੱਲੋਂ ਨਹੀਂ ਬੰਦ ਕੀਤਾ ਗਿਆ। ਅੱਜ ਅਸੀਂ ਦੁਬਾਰਾ ਆਏ ਸੀਗੇ ਉਹਨਾਂ ਦੇ ਬਜਰੀ ਚੁਕਾਉਣ।
ਨਹੀਂ, ਹੁਣ ਤੁਹਾਡੀ ਟੀਮ ਆਈ ਆ, ਤੁਹਾਡੀ ਟੀਮ ਖਾਲੀ ਇੱਥੋਂ ਬਰੰਗ ਲਿਫਾਫੇ ਵਾਂਗੂ ਵਾਪਸ ਮੋੜ ਦਿੱਤਾ ਗਿਆ, ਉਹ ਕੀ ਮਾਮਲਾ ਹੋਇਆ ਸਾਰਾ?
ਬੇਰੰਗ ਲਿਫਾਫੇ ਵੱਲੋਂ ਕਿ ਕਿਹਨੇ ਮੋੜ ਦਿੱਤਾ?
ਇੱਥੋਂ ਮੋੜ ਦਿੱਤੇ, ਤੁਹਾਡੀ ਵਾਪਸ ਚਲ ਗਈ ਟੀਮ।
ਨਹੀਂ ਨਹੀਂ, ਉਹ ਤਾਂ ਹੁਣ ਟਰੈਲੀ ਵਾਲੇ ਗਏ ਆ ਤੇ ਇੱਥੇ ਹੀ ਆ।
ਹਾਂ, ਨਹੀਂ ਹੁਣ ਵੀ ਆਹ ਜਿਹੜਾ ਨਜਾਇਜ਼ ਕਬਜ਼ਾ ਹੋਇਆ, ਇਹ ਹੁਣ ਤੁਸੀਂ ਚੁਕਾ ਕੇ ਜਾਓਗੇ?
ਨਹੀਂ, ਨਜਾਇਜ਼ ਕਬਜ਼ਾ ਉਹ ਮੋਹਰੇ ਆ ਗਏ ਸੀਗੇ, ਫਿਰ ਅਸੀਂ ਕੀ ਕਰਦੇ?
ਹੂੰ,
ਜੇ ਬੰਦਾ ਮੋਹਰੇ ਖੜ ਜਾਵੇ ਮਸ਼ੀਨ ਦੇ ਤੇ ਕੱਲ੍ਹ ਕੋਈ ਗੱਲਬਾਤ ਹੋ ਜਾਵੇ, ਕੌਣ ਜ਼ਿੰਮੇਵਾਰ ਆ?
ਠੀਕ ਹੈ। ਨਹੀਂ ਫਿਰ ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਅਸੀਂ ਆਪਣੇ ਉੱਚ ਅਧਿਕਾਰੀਆਂ ਦੇ ਲਿਆ ਧਿਆਨ ਵਿੱਚ ਗੱਲ ਲਿਆਵਾਂਗੇ ਵੀ ਇਸ ਤਰ੍ਹਾਂ ਹੋਇਆ।
ਸਰ, ਜਿਹਨਾਂ ਨੇ ਇਹਨਾਂ ਨੇ ਇੱਥੇ ਲਾਏ ਆ, ਤੁਸੀਂ ਢਾਣ ਆਏ ਆ, ਚੱਕਣ ਆਏ ਆ, ਉਹਨਾਂ ਦਾ ਕਹਿਣਾ ਇਹ ਆ ਕਿ ਹਰ ਵਾਰੀ ਮੈਨੂੰ ਟਾਰਗੇਟ ਬਣਾਉਂਦੇ ਆ ਇਹ।
ਕੋਈ ਟਾਰਗੇਟ ਨਹੀਂ ਬਣਾਉਂਦੇ। ਜਦ ਬਜਰੀ, ਮੇਰੀ ਗੱਲ ਸੁਣੋ, ਬਜਰੀ ਵਾਲੇ ਤਿੰਨ ਸੀਗੇ ਇੱਥੇ ਪਹਿਲਾਂ, ਦੋ ਕੇ ਹੋਰ ਵੀ ਸੀਗੇ, ਉਹਨਾਂ ਦੀ ਬਜਰੀ ਹਟਾਈ ਆ, ਉਹਨਾਂ ਉਹਨਾਂ ਦੀ ਹਟ ਗਈ, ਇਹਨਾਂ ਦੀ ਨਹੀਂ ਹਟਿਆ ਹਜੇ ਤੱਕ ਹਟਾਈ।
ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਇਹ ਵੀ ਕਹਿਣਾ ਆ, ਪੁਲ ਉੱਤਰਦੇ ਸਾਰ ਹੀ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਹਰ ਵਾਰ ਮੈਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਵੀ
ਐਕਰੋਚਮੈਂਟ
ਕੋਈ ਹਰ ਵਾਰ ਟਾਰਗੇਟ ਨਹੀਂ ਕਿ ਪੁੱਛੋ ਅਸੀਂ ਕਦੋਂ ਆਏ ਆ।
ਪੋਲੀਟੀਕਲ ਵੀ ਪੋਲੀਟੀਕਲ ਦਬਾਅ ਕਰਕੇ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਨਹੀਂ, ਅਸੀਂ ਰੋਜ਼ ਆਉਂਦੇ ਆ, ਪੁੱਛੋ, ਦੱਸ- ਦੱਸੋ।
ਉਹਨਾਂ ਦਾ ਇਹ ਕਹਿਣਾ।
ਨਹੀਂ, ਕੋਈ ਉਹਨਾਂ ਦਾ ਕਹਿਣਾ ਹੈ ਕਿ ਮਤਲਬ ਕਿ ਪੋਲੀਟੀਕਲ ਦਬਾਅ ਥੱਲੇ ਤੁਸੀਂ ਆਉਂਦੇ ਹੋ ਉਹਨਾਂ ਦੇ ਕਹਿਣ ਦੇ ਮੁਤਾਬਕ।
ਨਹੀਂ, ਪੋਲੀਟੀਕਲ ਦੀ ਦਬਾਅ ਕੀ? ਜਿਹੜਾ ਗਲਤ ਹੈ ਤਾਂ ਗਲਤ ਹੀ ਹੈ, ਚਾਹੇ ਉਹ ਪੋਲੀਟੀਕਲ ਦਬਾਅ ਹੋਵੇ ਚਾਹੇ ਨਾ ਹੋਵੇ,
ਹੂੰ ਨਹੀਂ, ਉਹਨਾਂ ਦਾ ਇਹ ਕਹਿਣਾ ਆ ਵੀ ਜਿਹੜੇ ਪੁ- ਪੁਲ ਉੱਤਰਦੇ ਸਾਰੇ ਹੀ ਜਿੰਨੇ ਨਜਾਇਜ਼ ਕਬਜ਼ੇ ਸਾਰੇ ਹੋਏ ਹੋਆ ਰੋਡ ਤੇ, ਵੀ ਉਹਨਾਂ ਨੂੰ ਅੱਜ ਤੱਕ ਨਹੀਂ।
ਗਲਤ ਤਾਂ ਗਲਤ ਹੀ ਹੈ ਨਾ। ਉੱਦਾਂ ਸਾਰੇ ਉਹਨਾਂ ਨੂੰ ਹਟਾ ਕੇ ਆਏ ਆ, ਜਿੱਥੋਂ ਸਮਾਨ, ਜਿਹਦਾ ਸਮਾਨ ਕੋਈ ਜ਼ਿਆਦਾ ਬਾਹਰ ਸੀ ਉਹ ਤਾਂ ਚੱਕਿਆ ਵੀ ਹੈਗਾ। ਉਹਨਾਂ ਨੂੰ ਕਹਿ ਕੇ ਵੀ ਆਏ ਆ ਕਿ ਆਪਣਾ ਸਮਾਨ ਜਿਹੜਾ ਪਿੱਛੇ ਕਰਕੇ ਲਗਾਓ, ਜੇ ਰੇਹੜੀਆਂ ਰੂੜੀਆਂ ਵੀ ਰੱਖਣੀਆਂ ਨੇ ਉਹ ਚੱਲਦੀ ਫਿਰਦੀ ਰੂਪ ਦੇ ਜਿਹੜਾ ਪੱਕੇ ਕਬਜ਼ੇ ਨਾ ਕਰੋ।
ਤੇ ਹੁਣ ਇੱਥੇ ਤੁਹਾਡੀ ਕੀ ਇੱਥੇ ਤੁਹਾਡੀ ਕੀ ਕਾਰਵਾਈ ਤੇ ਇੱਥੇ ਤੁਹਾਡੀ ਹੁਣ ਕੀ ਕਾਰਵਾਈ ਹੁਣ ਕੀਤੀ ਹੈ?
ਇੱਥੇ ਕਾਰਵਾਈ ਉਹਨਾਂ ਨੂੰ ਕਿਹਾ ਆਪਣਾ ਸਮਾਨ ਪਿੱਛੇ ਕਰੋ, ਯਾਨੀ ਕਿ ਉਹਨੂੰ ਹਟਾ ਲਓ, ਉਹਨਾਂ ਨੇ ਨਹੀਂ ਹਟਾਇਆ।
ਹੂੰ।
ਮੂਹਰੇ ਆ ਗਏ ਸੀ ਕਰੇਨ ਜਦੋਂ ਅਸੀਂ ਬਜਰੀ ਉਹਨਾਂ ਦੇ ਪਾਉਣ ਲੱਗੇ ਸੀ।
ਅੱਜ ਤੁਸੀਂ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਮਤਲਬ ਕਿ ਵਾਰਨ ਦੇ ਕੇ ਛੱਡ ਦਿੰਦੇ ਆ?
ਨਹੀਂ ਨਹੀਂ, ਚਾਲਾਨ ਨਹੀਂ ਕੱਟਿਆ, ਅਸੀਂ ਆਮ ਤੌਰ ਸਮਾਨ ਚੱਕਿਆ ਥੋੜ੍ਹਾ, ਬਾਕੀ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਵੀ ਆਪਣਾ ਸਮਾਨ ਜਿਹੜਾ ਆਪਣੇ ਅੰਦਰ ਹੀ ਰੱਖਣ ਦੁਕਾਨਾਂ, ਬਾਹਰ ਨਾ ਲਾਓ।
ਜ਼ਿਕਰਯੋਗ ਹੈ ਕਿ ਸਾਬਕਾ ਮੇਅਰ ਅਰੁਣ ਖੋਸਲਾ ਹੁਣ ਹੀ ਨਹੀਂ ਬਲਕਿ ਕਈ ਵਾਰ ਇਸ ਮੁੱਦੇ ਨੂੰ ਲੈ ਕੇ ਵਿਵਾਦਾਂ ਵਿੱਚ ਘਿਰ ਚੁੱਕੇ ਨੇ, ਪਰ ਨਿਗਮ ਦਾ ਪੰਜਾ ਕੁਝ ਦਿਨ ਹੀ ਚੱਲਦਾ ਹੈ, ਫਿਰ ਮਾਮਲਾ ਉੱਥੇ ਦਾ ਉੱਥੇ ਹੀ ਆ ਜਾਂਦਾ ਹੈ। ਲੋੜ ਹੈ ਸਾਬਕਾ ਮੇਅਰ ਅਰੁਣ ਖੋਸਲਾ ਨੂੰ ਵੀ ਨਿਗਮ ਨਾਲ ਸਹਿਯੋਗ ਕਰਦਿਆਂ ਆਪਣਾ ਸਮਾਨ ਖੁਦ ਹੀ ਦੁਕਾਨਾਂ ਦੀ ਹੱਦ ਵਿੱਚ ਰੱਖਣ ਦੀ।